ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ 16x7 ਦੀ trali ਵਿਕਾਊ ਹੈ, ਡਬਲ ਜੈਕ ਵਾਲੀ ਹੈ ਜੀ, 2024 ਮਾਡਲ, 2.5 ਫੁੱਟ ਵਿੱਡ, ਜਿਸ ਦੀ ਚਾਦਰ ਲੱਗੀ ਹੈ, ਰੇਲ ਦਾ ਹਿੱਸਾ, double tyre deluxe model, area Jalandhar Hoshiarpur road Mandiala. 2,99,000 ਰੁਪਏ ਰੇਟ ਰੱਖੇ ਗਏ। 9463644505 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ trali ਹੈ ਜਿਹੜੀ ਖਰੀਦ ਸਕਦੇ ਹੋ। trali ਵਿਕਾਊ ਹੈ ਜੀ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਨਵੀਂ ਬਣਵਾਈ ਹੈ 2 ਮਹੀਨੇ ਪਹਿਲਾਂ, ਵਧੀਆ ਫੁੱਲ ਹੈਵੀ ਬਣੀ ਹੈ, ਬੈੱਡ ਵਗੈਰਾ ਜਾਲੀ ਵਾਲੇ ਲੱਗੇ ਹੋਏ ਨੇ ਜੀ। 2024 ਮਾਡਲ ਹੈ, 2 ਮਹੀਨੇ ਹੋਏ ਬਣੀ ਨੂੰ, ਰੇਟ 1.75 ਡਿਮਾਂਡ ਹੈ। ਏਰੀਆ ਪਿੰਡ ਬੁਰਜ ਭਲਾਈ ਮਾਨਸਾ। 62809 82967, 62809 82967, ਇਸ ਨੰਬਰ ਤੇ ਫੋਨ ਕਰਕੇ trali 2024 ਮਾਡਲ 1,75,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਸੂਣ ਵਾਲੀ ਮੱਝ ਵਿਕਾਊ ਹੈ ਜੀ, ਸੂਣ ਵਾਲੀ ਮੱਝ ਵਿਕਾਊ ਆ, ਏਰੀਆ ਪਿੰਡ ਨੰਗਲ ਕੋਟਕਪੂਰਾ ਫਰੀਦਕੋਟ। ਰੇਟ ਵੀਰ ਨੇ ਦੱਸਿਆ ਨਹੀਂ ਜੀ, ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਸੂਣ ਵਾਲੀ ਮੱਝ ਹੈ। 9653408021, 9653408021, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੂਣ ਵਾਲੀ ਮੱਝ ਹੈ ਜਿਹੜੀ ਰੇਟ ਵਗੈਰਾ ਪੁੱਛ ਕੇ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚ ਸਕੇ। ਗੋਬਿੰਦ ਕੰਪਿਊਟਰ ਕਰਾਹਾ ਵਿਕਾਊ ਆ, ਲਾਈਕਾ ਦਾ ਸਿਸਟਮ, 2020 ਮਾਡਲ, ਏਰੀਆ ਧਰਮਕੋਟ ਮੋਗਾ, ਰੇਟ ਹੈ ਜੀ 2 ਲੱਖ ਰੁਪਏ। ਤੇ ਤੁਸੀਂ ਵੀਡੀਓ ਦੇ ਵਿੱਚ ਕੰਡੀਸ਼ਨ ਦੇਖੋ ਜੀ, ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਵੀਰ ਨੇ। 2 ਲੱਖ ਰੁਪਏ ਰੇਟ ਰੱਖੇ ਗਏ ਜੀ। 7497861262, ਇਸ ਨੰਬਰ ਤੇ ਫੋਨ ਕਰਕੇ ਗੋਬਿੰਦ ਕੰਪਿਊਟਰ ਕਰਾਹਾ 2020 ਮਾਡਲ 2 ਲੱਖ ਰੁਪਏ ਚ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਇੱਕ ਵਾਰ ਜ਼ਰੂਰ ਦੇਖ ਲਿਓ, ਬਹੁਤ ਵਧੀਆ ਤੇ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। 2 ਕਨਾਲਾਂ ਦਾ plot ਵਿਕਾਊ ਹੈ ਜੀ, ਫਾਰਮ ਹਾਊਸ ਬਣਾਉਣ ਦੇ ਲਈ ਬੈਸਟ ਲੋਕੇਸ਼ਨ ਹੈ ਜੀ। 100 ਫੁੱਟ ਰੋਡ ਦਾ ਫਰੰਟ ਹੈ ਜੀ। ਖਿਜਰਾਬਾਦ ਤੋਂ ਮਹਿਰੌਲੀਆ ਰੋਡ, ਪਿੰਡ ਖਿਜਰਾਬਾਦ, ਨਿਊ ਚੰਡੀਗੜ੍ਹ। ਰੇਟ ਹੈਗਾ ਜੀ 40 ਲੱਖ ਰੁਪਏ ਡਿਮਾਂਡ ਇੱਕ ਕਨਾਲ ਦਾ। 9463220134, ਇਸ ਨੰਬਰ ਤੇ ਫੋਨ ਕਰਕੇ ਤੁਸੀਂ 2 ਕਨਾਲਾਂ ਦਾ plot ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ ਇਹ ਨੰਬਰ ਤੇ ਕਾਲ ਕਰਕੇ ਜੀ। mahindra 275 tractor ਵਿਕਾਊ ਹੈ ਜੀ, 2005 ਮਾਡਲ ਹੈ ਜੀ, ਸ਼ੋਰੂਮ ਕੰਡੀਸ਼ਨ, 5 ਕਿੱਲਿਆਂ ਦੀ ਵਾਹੀ ਤੇ ਚੱਲਿਆ, ਸਿਰਫ ਘਰ ਦੀ ਵਾਹੀ ਤੇ ਹੀ ਚੱਲਿਆ ਹੋਇਆ, ਏਰੀਆ ਮਜੀਠਾ ਅੰਮ੍ਰਿਤਸਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦਾ tractor ਹੈ ਜੀ, 5 ਕਿੱਲਿਆਂ ਦੀ ਘਰ ਦੀ ਵਾਹੀ ਤੇ ਚੱਲਿਆ ਹੋਇਆ, 5 ਮਾਡਲ ਹੈ ਜੀ। 295 ਰੇਟ ਰੱਖੇ ਗਏ ਜੀ। 98765 61982, ਇਸ ਨੰਬਰ ਤੇ ਫੋਨ ਕਰਕੇ mahindra 275 tractor ਨੂੰ ਤੁਸੀਂ 2,95,000 ਰੁਪਏ ਚ ਡੀਲ ਕਰ ਸਕਦੇ ਹੋ ਜੀ।
ਸੋਨਾਲੀਕਾ 750 ਟਰੈਕਟਰ ਵਿਕਾਊ ਹੈ ਜੀ, 2011 ਮਾਡਲ ਹੈ ਜੀ, ਹਰਿਆਣਾ ਨੰਬਰ ਹੈ ਜੀ, 70% ਟਾਇਰਾਂ ਦੀ ਕੰਡੀਸ਼ਨ ਹੈ ਜੀ, ਫੁੱਲ ਗਰੰਟੀ ਹੈ ਜੀ, 3.15 ਰੇਟ ਰੱਖੇ ਗਏ ਜੀ। ਏਰੀਆ ਮੂਨਕ ਪਿੰਡ ਹਮੀਰਗੜ੍ਹ। 9876302342 ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ 750 ਟਰੈਕਟਰ 2011 ਮਾਡਲ, ਹਰਿਆਣਾ ਨੰਬਰ 3,15,000 ਰੁਪਏ 'ਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਕਮੈਂਟ 'ਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਕਰਚੇ ਵੱਢਣ ਵਾਲਾ ਰੀਪਰ ਵਿਕਾਊ ਹੈ ਜੀ, ਕਰਚੇ ਵੱਢਣ ਵਾਲਾ ਰੀਪਰ ਵਿਕਾਊ ਹੈ ਜੀ, 42,000 ਰੁਪਏ ਰੇਟ ਰੱਖੇ ਗਏ। ਏਰੀਆ ਪਿੰਡ ਭਦੌੜ। 9478185292 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ ਜ਼ਮੀਨ, plot, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜਾਂ ਕੋਈ ਬਿਜ਼ਨਸ ਕਿੱਤੇ ਕਾਰੋਬਾਰ ਦੀ, ਤਾਂ WhatsApp number note ਕਰ ਲਓ ਜੀ, 9877988446। ਇਸ ਨੰਬਰ ਤੇ ਇੱਕ ਵਧੀਆ ਵੀਡੀਓ ਤੇ 5 ਤੋਂ 7 ਫੋਟੋਆਂ, ਪ੍ਰੋਪਰ ਜਾਣਕਾਰੀ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ।
12 ਵਿੱਘੇ ਨਾਲੀ ਵਾਲੀ ਜ਼ਮੀਨ ਵਿਕਾਊ ਆ, ਵਧੀਆ ਨਾਲੀ ਵਾਲੀ ਝੋਨੇ ਵਾਲੀ ਜ਼ਮੀਨ ਹੈ, ਇੱਕ ਮੋਟਰ ਹੈ ਜੀ, ਵਾਟਰ ਲੈਵਲ 25-30 ਫੁੱਟ, ਵਧੀਆ ਮਿੱਠਾ ਪਾਣੀ ਹੈ। ਖੇਤ ਦੇ ਵਿੱਚ ਮੋਬਾਈਲ ਟਾਵਰ ਲੱਗੇ ਹੋਏ ਜੀ, 1 ਲੱਖ ਰੁਪਏ ਰੈਂਟ ਆਉਂਦਾ ਸਾਲ ਦਾ। 2.5 ਵਿੱਘੇ ਮੇਨ ਰੋਡ ਦਾ ਫਰੰਟ ਹੈ ਜੀ, ਸਰੂਪਸਰ ਰੇਲਵੇ ਜੰਕਸ਼ਨ ਤੋਂ 10 ਕਿਲੋਮੀਟਰ, ਡਾਕਰ ਵਾਹਣ ਹੈ, ਸਾਰੀਆਂ ਫਸਲਾਂ ਹੁੰਦੀਆਂ ਨੇ, ਨਹਿਰ ਦਾ ਪਾਣੀ ਵੀ ਹੈ ਜੀ। ਏਰੀਆ ਸਰੂਪਸਰ ਜੰਕਸ਼ਨ, ਗੰਗਾਨਗਰ, ਰਾਜਸਥਾਨ। 12 ਵਿੱਘੇ ਨਾਲੀ ਵਾਲੀ ਜ਼ਮੀਨ ਹੈ ਇਹ, 25-30 ਫੁੱਟ ਵਾਟਰ ਲੈਵਲ ਹੈ ਜੀ, ਵਧੀਆ ਮਿੱਠਾ ਪਾਣੀ ਹੈ, ਵਿੱਚ ਨਹਿਰ ਦਾ ਪਾਣੀ ਵੀ ਹੈ, ਇੱਕ ਮੋਟਰ ਹੈ ਜੀ। ਤੇ ਨੰਬਰ ਵੀਰ ਦਾ ਤੁਸੀਂ ਨੋਟ ਕਰ ਲਓ, ਸਕਰੀਨ ਤੇ ਚੱਲ ਰਿਹਾ। ਰੇਟ ਰੱਖੇ ਗਏ 30 ਲੱਖ ਰੁਪਏ ਵਿੱਘੇ ਦਾ, 30 ਲੱਖ ਰੁਪਏ ਵਿੱਘੇ ਦਾ ਰੇਟ ਰੱਖਿਆ ਗਿਆ। 77420 82150, 77420 82150 ਇਸ ਨੰਬਰ ਤੇ ਫੋਨ ਕਰਕੇ 12 ਵਿੱਘੇ ਪੂਰੀ ਟੌਪ ਦੀ ਜ਼ਮੀਨ ਤੁਸੀਂ 30 ਲੱਖ ਰੁਪਏ ਨੂੰ ਵਿੱਘੇ ਦੇ ਹਿਸਾਬ ਨਾਲ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। 12 ਵਿੱਘੇ ਨਾਲੀ ਵਾਲੀ ਜ਼ਮੀਨ ਵਿਕਾਊ ਆ, ਵਧੀਆ ਨਾਲੀ ਵਾਲੀ ਝੋਨੇ ਵਾਲੀ ਜ਼ਮੀਨ ਹੈ, ਇੱਕ ਮੋਟਰ ਹੈ ਜੀ, ਵਾਟਰ ਲੈਵਲ 25-30 ਫੁੱਟ, ਵਧੀਆ ਮਿੱਠਾ ਪਾਣੀ ਹੈ। ਖੇਤ ਦੇ ਵਿੱਚ ਮੋਬਾਈਲ ਟਾਵਰ ਲੱਗੇ ਹੋਏ ਜੀ, 1 ਲੱਖ ਰੁਪਏ ਰੈਂਟ ਆਉਂਦਾ ਸਾਲ ਦਾ। 2.5 ਵਿੱਘੇ ਮੇਨ ਰੋਡ ਦਾ ਫਰੰਟ ਹੈ ਜੀ, ਸਰੂਪਸਰ ਰੇਲਵੇ ਜੰਕਸ਼ਨ ਤੋਂ 10 ਕਿਲੋਮੀਟਰ, ਡਾਕਰ ਵਾਹਣ ਹੈ, ਸਾਰੀਆਂ ਫਸਲਾਂ ਹੁੰਦੀਆਂ ਨੇ, ਨਹਿਰ ਦਾ ਪਾਣੀ ਵੀ ਹੈ ਜੀ। ਏਰੀਆ ਸਰੂਪਸਰ ਜੰਕਸ਼ਨ, ਗੰਗਾਨਗਰ, ਰਾਜਸਥਾਨ। 12 ਵਿੱਘੇ ਨਾਲੀ ਵਾਲੀ ਜ਼ਮੀਨ ਹੈ ਇਹ, 25-30 ਫੁੱਟ ਵਾਟਰ ਲੈਵਲ ਹੈ ਜੀ, ਵਧੀਆ ਮਿੱਠਾ ਪਾਣੀ ਹੈ, ਵਿੱਚ ਨਹਿਰ ਦਾ ਪਾਣੀ ਵੀ ਹੈ, ਇੱਕ ਮੋਟਰ ਹੈ ਜੀ। ਤੇ ਨੰਬਰ ਵੀਰ ਦਾ ਤੁਸੀਂ ਨੋਟ ਕਰ ਲਓ, ਸਕਰੀਨ ਤੇ ਚੱਲ ਰਿਹਾ। ਰੇਟ ਰੱਖੇ ਗਏ 30 ਲੱਖ ਰੁਪਏ ਵਿੱਘੇ ਦਾ, 30 ਲੱਖ ਰੁਪਏ ਵਿੱਘੇ ਦਾ ਰੇਟ ਰੱਖਿਆ ਗਿਆ। 77420 82150, 77420 82150 ਇਸ ਨੰਬਰ ਤੇ ਫੋਨ ਕਰਕੇ 12 ਵਿੱਘੇ ਪੂਰੀ ਟੌਪ ਦੀ ਜ਼ਮੀਨ ਤੁਸੀਂ 30 ਲੱਖ ਰੁਪਏ ਨੂੰ ਵਿੱਘੇ ਦੇ ਹਿਸਾਬ ਨਾਲ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ।
12 ਵਿੱਘੇ ਨਾਲੀ ਵਾਲੀ ਜ਼ਮੀਨ ਵਿਕਾਊ ਆ, ਵਧੀਆ ਨਾਲੀ ਵਾਲੀ ਝੋਨੇ ਵਾਲੀ ਜ਼ਮੀਨ ਹੈ, ਇੱਕ ਮੋਟਰ ਹੈ ਜੀ, ਵਾਟਰ ਲੈਵਲ 25-30 ਫੁੱਟ।
ਮੋਟਰ ਸਿੰਗਲ ਫੇਸ 3 HP, 20 stage ਪੱਖਾ, ਫੂਕੀ ਹੋਈ ਮੋਟਰ ਹੈ। ਰੇਟ 4000 ਰੁਪਈਆ। ਵੱਡੀ ਮੋਟਰ, ਤਿੰਨ ਸਟੇਜ ਪੱਖਾ, 20 HP, ਰੋਮਾ ਕੁਆਲਿਟੀ ਦੀ, ਜਿਸ ਦਾ ਰੇਟ 18,000 ਰੁਪਈਏ ਹੈ। ਮਹਿੰਦਰਾ 495 19 495 DI tractor ਹੈ, 1999 ਮਾਡਲ, ਰੇਟ 91,000 ਰੁਪਈਆ। ਟਾਇਰ ਪਿਛਲੇ ਅੱਧੇ ਤੋਂ ਘੱਟ ਨੇ, ਮੂਹਰਲੇ ਅੱਧੇ ਨੇ। ਇੰਜਨ ਗੇਅਰ ਦਾ ਪੂਰਾ ਵਧੀਆ, ਲਿਫਟ ਸਹੀ ਹੈ ਤੇ ਗੱਡੀ ਜਿੰਨ ਗੱਡੀ 2002 ਮਾਡਲ 02, ਇੰਜਣ ਨਵਾਂ ਕਰਾਇਆ ਹੋਇਆ, ਥੋੜਾ ਚਿਰ ਹੋਇਆ, ਚਾਰੇ ਟਾਇਰ ਨਵੇਂ ਲਵਾਏ ਹਨ, ਸਾਰਾ ਕੁਝ ਓਕੇ ਆ, ਪੂਰਾ ਵਧੀਆ ਚੱਲਦੀ ਆ। ਰੇਟ 70,000 ਰੁਪਈਆ। ਮੱਝ ਮੋਹਰਾ ਨਸਲ ਦੀ, 5 ਦਿਨ ਹੋਏ ਨੇ ਸੂਈ ਨੂੰ, ਕੱਟਾ ਕੁੱਤੇ ਖਾ ਗਏ ਤੇ ਦੁੱਧ 8 ਕਿਲੋ ਆ। ਪਿਛਲੇ ਸੂਏ ਇਸ ਨੇ 14 ਕਿਲੋ ਦੁੱਧ ਦਿੱਤਾ ਸੀ। 15 ਕੁ ਦਿਨ ਨੂੰ ਦੁੱਧ 14 ਕਿਲੋ ਦੇ ਅਟੇ ਸਟੇ ਜਾਊ। ਬਸ ਮਿਲਦੀ ਓਕਣੇ ਆ, ਜਿਵੇਂ ਕੱਟੇ ਨਾਲ ਮਿਲਦੀ ਆ, ਆਪੇ ਮਿਲ ਜਾਂਦੀ ਆ, ਕੋਈ ਇਤਰਾਜ਼ ਨਹੀਂ। ਰੇਟ 1,01,000 ਰੁਪਈਆ। ਮੋਹਰਾ ਨਸਲ ਦੀ ਪੂਰੀ ਸਾਊ ਮੱਝ, ਚੌਥੇ ਸੂਏ ਮੱਝ ਹੈ। ਜਰਮਨ ਕਤੂਰਾ, ਟੌਪ ਕੁਆਲਿਟੀ, 90 ਦਿਨ ਉਮਰ, ਰੇਟ 12,000 ਰੁਪਈਆ। ਪੂਰੀ ਟੌਪ ਕੁਆਲਿਟੀ ਦਾ ਕਤੂਰਾ ਹੈ, ਜਰਮਨ ਪਿਓਰ, 90 ਦਿਨ ਉਮਰ ਹੈ, ਰੇਟ 12,000 ਰੁਪਈਆ।